ਕੀ ਆਪਾ ਜਾਣਦੇ ਆਂ ਕਿ ਦਸੰਬਰ ਦੇ ਮਹੀਨੇ ਆਪਣੇ ਜਿਹੜੇ ਬਜ਼ੁਰਗ ਨੇ ਉਹ ਕੀ ਕਰਦੇ ਹੁੰਦੇ ਸੀ ਉਹ ਇਹ ਕਰਦੇ ਸੀ ਇੱਕ ਤਾਂ ਉਹ ਕਦੇ ਵੀ ਬੈੱਡ ਤੇ ਨਹੀਂ ਸੀ ਸੌਂਦੇ ਮੰਜੇ ਤੇ ਨਹੀਂ ਸੀ ਸੌਂਦੇ ਉਹ ਹਮੇਸ਼ਾ ਥੱਲੇ ਭੁੰਜੇ ਸੌਂਦੇ ਹੁੰਦੇ ਸੀ ਉਹ ਕੋਈ ਖੁਸ਼ੀ ਨਹੀਂ ਸੀ ਮਨਾਉਂਦੇ ਦਸੰਬਰ ਦੇ ਮਹੀਨੇ ਉਹ ਕੋਈ ਮੱਠਾ ਨਹੀਂ ਸੀ ਖਾਂਦੇ ਦਸੰਬਰ ਦੇ ਮਹੀਨੇ ਉਹ ਕੋਈ ਸੈਲੀਬ੍ਰੇਸ਼ਨ ਨਹੀਂ ਸੀ ਕਰਦੇ ਦਸੰਬਰ ਦੇ ਮਹੀਨੇ ਕਿਉਂ ਕਿਉਂਕਿ ਦਸੰਬਰ ਦੇ ਮਹੀਨੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਪਰਿਵਾਰ ਵਿਛੜਿਆ ਸੀ ਇਹ ਛੋਟੀ ਗੱਲ ਨਹੀਂ ਬਹੁਤ ਵੱਡੀ ਗੱਲ ਆ ਵੱਡੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਹੋਈ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਹੋਈ ਤੰਦ ਦੇ ਵਿੱਚ ਚੜੇ ਗਏ ਨੇ ਇਸ ਕਰਕੇ ਜੀ ਆਪਾਂ ੂੰਜੇ ਨਹੀਂ ਸੌ ਸਕਦੇ ਘੱਟੋ ਘੱਟ ਆਪਾਂ ਆਹ ਮਹੀਨੇ ਕੇਸ ਦਾੜੀਆਂ ਨਾ ਕਟਾਈਏ ਸ਼ਰਾਬ ਨਾ ਪੀਏ ਨਸ਼ੇ ਨਾ ਕਰੀਏ ਵੱਧ ਤੋਂ ਵੱਧ ਆਮ ਮਹੀਨੇ ਆਪਾਂ ਪਾਠ ਕਰੀਏ 3 ਮਹੀਨੇ ਵੀਰੋ ਪੜ੍ਹਨੋ ਕਿੱਡੀ ਗੱਲ ਹੁੰਦੀ ਹੈ ਕਿੱਡੇ-ਕੱਡੇ ਤੁਸੀਂ ਕੰਮ ਕਰ ਜਾਂਦੇ ਹੋ ਕਰੋਗੇ ਨਾ ਅਮਰਤ ਵੇਲੇ ਗੁਰਦੁਆਰਾ ਸਾਹਿਬ ਦੀਆਂ ਹਾਜ਼ਰੀਆਂ ਸ਼ਾਮ ਸਵੇਰੇ ਨਿਤਨੇਮ ਭਗਤੀ ਬੰਦਗੀ 30 ਦਿਨ ਰੁਕਤ ਕਰਦੇ ਜਦੋਂ ਕੋਰੋਨਾ ਵਾਇਰਸ ਆਇਆ ਹਨਾ ਉਦੋਂ ਵੀ ਆਪਾਂ ਘਰੇ ਰਹੇ ਹਾਂ ਉਦੋਂ ਕਿਹੜਾ ਯਾਰ ਵੀ ਤੁਸੀਂ ਮਾਰਕੀਟ ਵਿੱਚ ਬਾਹਲਾ ਗਏ ਹੋ ਜਾਂ ਤੁਸੀਂ ਤੇ ਕੇਸ ਦਾੜੀ ਕਟਾਉਂਦੇ ਹੋ ਜਾਂ ਕਟਾਉਣ ਗਏ ਹੋ ਅਡਜਸਟ ਕੀਤਾ ਨਾ ਆਪਣੇ ਆਪ ਨੂੰ ਫਿਰ ਹੁਣ ਦੇਖੋ ਜਦੋਂ ਹੜ੍ਹ ਆਏ ਸੀਗੇ ਖਾੜਾਂ ਦੇ ਵਿੱਚ ਵੀ ਜਦੋਂ ਮੀਂਹ ਪਈ ਗਿਆ ਕਈ ਕੰਮ ਆਪਣੇ ਬੰਦ ਹੋ ਗਏ ਸੀਗੇ ਜੇ ਆਪਾਂ ਇਹਨਾਂ ਕੁਝ ਕਰ ਸਕਦੇ ਹਾਂ ਫੇਰਾ ਮਹੀਨਾ ਤੁਹਾਡੇ ਮਰੇ ਕੀ ਚੀਜ਼ ਆ 30 ਦਿਨ ਹੁੰਦੇ ਨੇ ਮਹੀਨੇ ਦੇ ਵਿੱਚ ਪਰ ਇਹ ਮਹੀਨਾ ਉਹ ਆ ਵੀ ਜੀਣਾ ਕਰਕੇ ਆਪਾਂ ਜਿਉਉਣੇ ਆ ਜੇ ਸਰਹੰਦ ਦੀ ਧੰਦ ਦੇ ਵਿੱਚ ਛੋਟੇ ਸਹਿਬਜ਼ਾਦ ਨਾਂ ਚਨੇ ਜਾਂਦੇ ਜੇ ਚਮਕੌਰ ਸਹਿਬ ਤੇ ਦੇ ਸਹਿਬਜ਼ਾਦੇ ਸਵਾ ਸਵਾ ਲੱਖਾਂ ਨਾਲ ਲੜਦੇ ਆਪਣੀਆਂ ਟੌਹਰਾ ਇਹ ਹੋਣੀਆ ਹੀ ਨਹੀਂ ਸੀਗੀਆਂ ਇਸ ਕਰਕੇ ਯਾਰ ਜੇ ਆਪਾਂ ਕਿਸੇ ਲਈ ਇੰਨੀ ਹੈਲਪ ਕਰਨ ਨੂੰ ਤਿਆਰ ਹੁੰਨੇ ਆ ਮਤਲਬ ਆ ਜਿਹੜਾ ਮਹੀਨਾ ਆ ਮਹੀਨੇ ਕੇਸ ਦਾੜੀ ਜੇ ਆਪਾਂ ਨਾ ਕਟਾਈਏ ਕੀ ਫਰਕ ਪੈਣਾ ਆ ਜੇ ਤੁਸੀਂ ਸ਼ਰਾਬ ਨਾ ਪੀਓ ਫਿਰ ਕੀ ਫਰਕ ਪੈਣਾ ਨਹੀਂ ਮੋੜ ਦੇ ਬੜੇ ਤੋਂ ਬੜੇ ਕੰਮਾਂ ਨਹੀਂ ਸਿੱਖਾਂਦੇ ਇਸ ਕਰਕੇ ਅੱਜ ਅਰਦਾਸ ਕਰੋ ਕੋਈ ਕਹਾਣੀ ਕਮੈਂਟ ਕਰਕੇ ਦੱਸੋ ਹੁੰਨੇ ਕਿਉਂ ਕੋਈ ਸ਼ਰਮ ਵਾਲੀ ਗੱਲ ਨਹੀਂ ਸੰਭਰਦੇ ਕੱਲੇ ਆਇਆ ਬੁੱਲਿਆ ਤੇ ਵੀਰੇ ਕੱਲੇ ਨੇ ਮੁਰਦਣਾ ਇਸ ਕਰਕੇ ਮਰਦਾਸ ਕਰੋ ਵੀ ਆਮ ਇਹ ਛੋਟੀ ਗੱਲ ਨਹੀਂ ਬਹੁਤ ਵੱਡੀ ਗੱਲ ਆ ਵੱਡੇ ਸਾਹਿਬਜਾਦਿਆਂ ਦੀ ਸ਼ਹੀਦੀ ਹੋਈ ਛੋਟੇ ਸਾਹਿਬਜਾਦਿਆਂ ਦੀ ਸ਼ਹੀਦੀ ਹੋਈ ਚੰਦ ਦੇ ਵਿੱਚ ਚਨੇ ਗਏ ਨੇ ਇਸ ਕਰਕੇ ਜੇ ਆਪਾਂ ੂੰਜੇ ਨਹੀਂ ਸੌ ਸਕਦੇ ਘੱਟੋ ਘੱਟ ਆਪਾਂ ਆ ਮਹੀਨੇ ਕੇਸ ਦਾੜੀਆਂ ਨਾ ਕਟਾਈਏ ਸ਼ਰਾਬ ਨਾ ਪੀਏ ਨਸ਼ੇ ਨਾ ਕਰੀਏ ਬਦਦੋ ਬਦਦ ਆਹ ਮਹੀਨੇ ਆਪਾਂ ਪਾਠ ਕਰੀਏ 3 ਮਹੀਨੇ ਵੀਰੋ ਪੜ੍ਹਨੋ ਕਿੱਡੀ ਕੀ ਗੱਲ ਹੁੰਦੀ ਹੈ ਕਿੱਡੇ ਕਿੱਡੇ ਤੁਸੀਂ